ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਕਰਦੇ ਹਾਂ ਕਿ ਇਸ ਔਰਤ ਦੀ ਜਿਹੜੀ ਖਬਰ ਆ ਰਹੀ ਆ, ਜਿਸ ਨੇ ਅਮਰੀਕਨ ਆਰਮੀ ਤੋਂ 109 ਮਿਲੀਅਨ ਡਾਲਰ ਚੋਰੀ ਕੀਤੇ। ਇਸ ਦਾ ਇੱਕ ਡਿਫਰੈਂਟ ਨਾਂ ਗੂਚੀ ਗੋਡਸ ਕਰਕੇ ਵੀ ਜਿਹੜਾ ਉਹ ਇਹ ਜਾਣੀ ਜਾਂਦੀ ਆ। ਤੇ ਹੁਣ 57 ਸਾਲਾਂ ਦੀ ਯੈਨਟ ਯਾਮਾਨਾਕਾ ਮੈਲੋ, ਇਸ ਨੂੰ 15 ਸਾਲਾਂ ਦੀ ਫੈਡਰਲ ਪ੍ਰਿਜ਼ਨ ਦੇ ਵਿੱਚ ਸਜ਼ਾ ਸੁਣਾਈ ਗਈ ਆ। ਪੰਜ ਚਾਰਜੇਸ ਦੇ ਉੱਤੇ, ਪੰਜ ਕਾਊਂਟ ਆਫ ਮੇਲ ਫਰਾਡ ਦੇ ਵਿੱਚ ਇਹ ਕਨਵਿਕਟ ਹੋਈ ਆ ਤੇ ਇਸ ਤੋਂ ਇਲਾਵਾ ਪੰਜ ਹੋਰ count filing false tax return, ਜਿਹੜੀ ਇਸ ਸਕੀਮ ਦੇ ਬਾਬਤ ਇਹਨੇ ਜਿਹੜੀ ਚਲਾਈ ਸੀ, ਉਸ ਦੇ ਲਈ ਇਸ ਨੂੰ ਜਿਹੜਾ ਉਹ ਦੋਸ਼ੀ ਪਾਇਆ ਗਿਆ ਹੈਗਾ ਆ। 6 ਸਾਲ ਤੱਕ ਇਸ ਨੇ ਜਿਹੜੀ ਇਹ ਸਕੀਮ ਚਲਾਈ, ਯੂਐਸ ਆਰਮੀ ਦੇ ਦੁਆਰਾ ਇਸ ਨੂੰ EMPLOY ਕੀਤਾ ਗਿਆ ਹੋਇਆ ਸੀ, ਉਸ ਦੀ ਇਹ ਕੰਮ ਕਰਨ ਵਾਲੀ ਸੀ। ਵੈਸਟਰਨ ਡਿਸਟ੍ਰਿਕਟ ਆਫ ਟੈਕਸਸ ਦੇ ਯੂਐਸ ਅਟਾਰਨੀ ਆਫਿਸ ਨੇ ਇਹ ਜਿਹੜੀ ਜਾਣਕਾਰੀ ਦਿੱਤੀ ਆ। ਮੈਲੋ ਫਾਈਨੈਂਸ਼ੀਅਲ ਮੈਨੇਜਰ ਦੇ ਲਈ ਕੰਮ, ਐਜ਼ ਅ ਫਾਈਨੈਂਸ਼ੀਅਲ ਮੈਨੇਜਰ ਕੰਮ ਕਰਦੀ ਸੀ Army Morale Welfare Recreation Program, Fort Sam Houston, San Antonio ਦੇ ਵਿੱਚ। ਕਹਿੰਦੇ ਖਾਸ ਕਰਕੇ ਜਿਹੜੇ ਬੱਚੇ ਤੇ ਯੂਥ ਸਰਵਿਸਿਜ਼ ਆ, ਉਸ ਦੇ ਉੱਤੇ ਇਸ ਦਾ ਫੋਕਸ ਹੁੰਦਾ ਸੀ। ਇਸ ਨੇ ਇੱਕ ਆਪਣਾ ਬਿਜ਼ਨਸ ਬਣਾਇਆ ਦਸੰਬਰ 2016 ਦੇ ਵਿੱਚ, ਜਿਸ ਨੂੰ ਇਹਨੇ ਨਾਮ ਦਿੱਤਾ ਸੀ Child Health and Youth Lifelong Development। ਤੇ ਇਹਦੇ ਵਿੱਚ ਕਹਿੰਦੇ ਵੀ ਇਹ ਸਕੈਮ ਦਾ ਬੇਸਿਕਲੀ ਫਰੰਟ ਸੀ, ਚਿਹਰਾ ਜਿਹੜਾ ਇਸ ਨੇ ਬਣਾਇਆ ਸੀ। ਇਸ ਦੇ ਜ਼ਰੀਏ ਇਸ ਨੇ ਮਿਲਟਰੀ ਦੇ ਕੋਲੋਂ ਜਿਹੜੇ ਗ੍ਰਾਂਟ ਮਿਲਦੀਆਂ ਆ, ਉਹਦੇ ਵਿੱਚ ਧਾਂਦਲੀਆਂ ਕਰਕੇ, ਗਲਤ ਚੀਜ਼ਾਂ ਜਿਹੜੀਆਂ ਉਹ ਪੇਸ਼ ਕਰਕੇ ਮਿਲੀਅਨਸ ਆਫ ਡਾਲਰ ਜਿਹੜੇ ਆ ਫਰਾਡੂਲੈਂਟਲੀ, ਧੋਖੇਧੜੀ ਦੇ ਨਾਲ ਇਕੱਠੇ ਕੀਤੇ, ਕਿਉਂਕਿ ਇਸ ਦੀ ਆਪਣੀ ਆਰਮੀ ਦੇ ਵਿੱਚ ਵੀ ਪੋਜੀਸ਼ਨ ਸੀਗੀ। ਕਹਿੰਦੇ ਵੀ ਇਨਸਟੈਡ ਇਹ ਜਿਹੜੀ ਗ੍ਰਾਂਟ ਮਨੀ ਇਹਨੇ ਆਪਣੇ ਬਿਜ਼ਨਸ ਨੂੰ ਜਿਹੜੀ ਮਿਲੀ ਸੀ ਯੂਥ ਤੇ ਫੈਮਿਲੀ ਸਰਵਿਸਿਜ਼ ਤੇ ਵਰਤਣ ਦੀ ਬਜਾਏ, ਇਸ ਨੇ ਜਿੰਨੇ ਵੀ ਗ੍ਰਾਂਟ ਦੇ ਚੈੱਕ ਸੀਗੇ, ਉਹ ਆਪਣੇ ਪਰਸਨਲ ਬੈਂਕ ਅਕਾਊਂਟ ਦੇ ਵਿੱਚ ਜਮ੍ਹਾਂ ਕਰਾ ਲਏ। ਇਸ ਤੋਂ ਬਾਅਦ ਦੇ ਵਿੱਚ ਲਗਜ਼ਰੀਜ਼ ਦੇ ਉੱਤੇ, clothing, vehicle, real estate, mansions ਦੇ ਉੱਤੇ ਖਰੀਦੇ। ਅਕਸਰ ਜਿਹੜੇ ਆ ਹਰਜੋਤ ਸਿੰਘ ਜੀ, ਧੋਖਾਧੜੀ ਕਰਨ ਵਾਲੇ ਅਜਿਹੀਆਂ ਗੱਲਾਂ ਦੇ ਵਿੱਚ ਆਪਣੇ ਜਾਲ ਦੇ ਵਿੱਚ ਆਪ ਵੀ ਜਿਹੜੇ ਉਹ ਫਸ ਜਾਂਦੇ ਆ ਵੀ ਭਾਈ ਪਤਾ ਨਹੀਂ ਲੱਗਣਾ ਵੀ ਗ੍ਰਾਂਟ ਮਨੀ ਤੁਸੀਂ ਕਿਹੜੇ ਜਿਹੜੇ ਆ ਉਹ ਅਕਾਊਂਟ ਦੇ ਵਿੱਚ ਜਮ੍ਹਾਂ ਕਰਾ ਰਹੇ ਆ। ਕਹਿੰਦੇ ਵੀ ਇਹਨੇ 82 ਗੱਡੀਆਂ ਖਰੀਦੀਆਂ, ਜਿਹਦੇ ਚ ਮਾਜ਼ਰਾਟੀ, ਮਰਸੀਡੀਜ਼ 1954 ਦੀ, ਕੋਰਵੈਟ, ਫਰਾਰੀ, ਫਰਟੈਲੀ ਮੋਟਰਸਾਈਕਲ ਤੱਕ ਵੀ ਜਿਹੜਾ ਉਹ ਸ਼ਾਮਲ ਸੀ। 2022 ਵਿੱਚ ਤਾਂ ਇਹਨੇ ਹੱਦ ਕਰਤੀ, ਇੱਕ ਦਿਨ ਦੇ ਵਿੱਚ 9,23,000 ਡਾਲਰ ਦੀ ਜਿਊਲਰੀ ਹੀ ਜਿਹੜੀ ਇਸ ਬੀਬੀ ਨੇ ਖਰੀਦ ਲਈ ਸੀਗੀ। ਇਹ 49 ਜਿਹੜੇ ਕਹਿੰਦੇ ਇੰਡੀਵਿਜੂਅਲ ਇੰਸਟੈਂਸ, ਤਕਰੀਬਨ ਅੱਧਾ ਸ਼ਤਾਬਦੀ ਜਾਂ ਕਹਿ ਲਓ ਵੀ ਅੱਧਾ ਸੈਂਕੜਾ ਜਿਹੜਾ ਆ ਉਸ ਨੇ ਇੰਨੇ ਜਿਹੜੇ ਉਹ ਫਰਾਡ ਕੀਤੇ 6 ਸਾਲਾਂ ਦੇ ਵਿੱਚ, ਜਿੰਨੀ ਦੇਰ ਤੱਕ ਇਸ ਦਾ ਆਪਰੇਸ਼ਨ ਸੀਗਾ। 117 ਮਿਲੀਅਨ ਡਾਲਰ ਦੀਆਂ ਜਿਹੜੀਆਂ ਗ੍ਰਾਂਟ ਪੇਮੈਂਟਸ ਇਸ ਨੇ ਆਰਮੀ ਦੇ ਕੋਲੋਂ ਜਿਹੜੀਆਂ ਇਹਨੇ ਮੰਗ ਕੀਤੀ, ਜਿਹਦੇ ਵਿੱਚੋਂ ਇਹਨੂੰ 109 ਮਿਲੀਅਨ ਡਾਲਰ ਜਿਹੜੇ ਉਹ ਲੱਗੇ ਤੇ ਸਕੈਮ ਨੂੰ ਕਵਰ ਅਪ ਕਰਨ ਦੇ ਲਈ 2017, 19, 20, 21, 22 ਦੇ ਵਿੱਚ ਗਲਤ ਇਨਕਮ ਟੈਕਸ ਰਿਟਰਨ ਜਿਹੜੀ ਉਹ ਭਰਦੀ ਰਹੀ ਆ। ਯੂਐਸ ਦੇ ਜਿਹੜੇ ਅਟਾਰਨੀ ਜੇਮੀ ਐਸਪਰਾਜ਼ਾ, ਉਹਨਾਂ ਨੇ ਕਿਹਾ ਵੀ ਜੈਨਟ ਮੈਲੋ ਨੇ ਸਰਕਾਰ ਨੂੰ, ਉਹਦੇ ਟਰਸਟ ਨੂੰ ਜਿਹੜਾ ਉਹ ਧੋਖਾ ਦਿੱਤਾ ਆ, ਇਸ ਲਈ ਇਸ ਨੂੰ ਜਿਹੜੀ ਇਹ ਹੁਣ ਸਜ਼ਾ ਅਸੀਂ ਲੰਬੀ ਤੋਂ ਲੰਬੀ ਮੰਗ ਰਹੇ ਸੀ ਤੇ ਅਦਾਲਤ ਨੇ ਇਵੈਂਚੁਅਲੀ ਇਸ ਨੂੰ 15 ਸਾਲਾਂ ਦੀ ਜਿਹੜੀ ਸਜ਼ਾ ਆ ਉਹ ਹੁਣ ਸੁਣਾਈ ਹੈਗੀ ਆ।
ਜੀ।